ਇਹ ਗੁੰਡਾਗਰਦੀ ਬਣਾਈ ਵੀ ਉਹਨੇ। ਇਹ ਦੇਖੋ, ਤਾਲੇ ਲਾ ਤੇ ਗੁੰਡਾਗਰਦੀ ਉਹਨੇ, ਸਾਰੇ ਪਾਸੇ ਤਾਲੇ ਲਾ ਦੀ ਉਹਨੇ।
ਈਓ ਕੀ ਗੁੰਡਾਗਰਦੀ ਖਿਲਾਫ ਮੁਲਾਜ਼ਮ।
ਇਹ ਕਰਪਸ਼ਨ ਦਾ ਅੱਡਾ ਬਣਾਇਆ ਹੋਇਆ ਉਹਨੇ, ਕਰਪਸ਼ਨ ਦਾ ਅੱਡਾ ਉਰੇ। ਇਹ ਦੇਖੋ ਜੀ, ਇਹ ਦੇਖੋ, ਇਹ ਤਾਲੇ ਲਾਏ ਵੀ ਉਹਨੇ, ਇੰਨਾ ਡਰ ਗਿਆ ਈਓ। ਹੈਂ? ਦੇਖੋ ਜੀ, ਦੇਖੋ, ਤਾਲੇ ਲਾਤੇ ਨੇ। ਇਹ ਕੁਝ ਚੰਦ ਗੁੰਡੇ ਪਿੱਛੇ ਤਾਲੇ ਲਵਾ ਕੇ ਸਾਡਾ ਕਮੇਟੀ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਹੈ। ਲੁੱਕ ਕੇ ਬੈਠ ਗਿਆ ਤੇ ਆ ਕੇ ਇਹਨੂੰ ਕੱਢੋ ਬਾਹਰ, ਕੱਢੋ, ਅੰਦਰ ਲੁੱਕਿਆ ਬੈਠਾ ਹੈ।
ਕੰਮ ਨਹੀਂ ਕਰਨਾ।
ਇਹ ਦੇਖੋ, ਲਾਈਟਾਂ ਬੰਦ ਕਰ ਦਿੱਤੀਆਂ ਅੰਦਰ ਚੌਧਰੀ ਸਾਹਿਬ। ਇਹ ਦੇਖੋ, ਲਾਈਟਾਂ ਬੰਦ ਕਰ ਦਿੱਤੀਆਂ ਅੰਦਰ। ਸਟਾਫ ਨੂੰ ਗਰਮੀ ਬਿਠਾਤਾ, ਸਟਾਫ ਨੂੰ। ਦੇਖੋ, ਸਟਾਫ ਨੂੰ ਗਰਮੀ ਬਿਠਾਤਾ, ਲਾਈਟਾਂ ਬੰਦ ਕਰ ਦਿੱਤੀਆਂ। ਆਵਾਜ਼ ਦੋ, ਆਵਾਜ਼ ਦੋ, ਆਵਾਜ਼ ਦੋ, ਆਵਾਜ਼ ਦੋ। ਗੁੰਡਾਗਰਦੀ ਦਾ ਰਾਜ ਗੁੰਡਾਗਰਦੀ ਦਾ ਰਾਜ ਨਹੀਂ ਚਲੇਗੀ।
ਨਹੀਂ ਚਲੇਗੀ।
ਗੁੰਡਾਗਰਦੀ ਦਾ ਰਾਜ ਨਹੀਂ ਚਲੇਗਾ। ਗੁੰਡਾਗਰਦੀ ਦਾ ਰਾਜ
ਨਹੀਂ ਚਲੇਗਾ। ਇੱਕੀ ਦੁੱਕੀ ਚੱਕ ਦਿਆਂਗੇ।
ਇਹ ਜਿੱਦਾਂ ਗਲਤ ਹਰਕਤਾਂ, ਇਹਨਾਂ ਪੰਗਾ, ਇਹਨੂੰ ਸ਼ੁਰੂ ਦੀ ਆਦਤ ਪਈ ਵੀ ਹੈ ਵੀ ਹਰੇਕ ਨਾਲ ਪੰਗੇ ਲਈ ਜਾਓ, ਵੀ ਮੈਨੂੰ ਆਪੇ ਚੱਕਣਗੇ ਇੱਥੋਂ। ਇਹ ਇੱਕ ਨੰਬਰ ਦਾ ਕਰਪਟ ਬੰਦਾ ਹੈ, ਸਰੇਆਮ ਪੈਸੇ ਲੈਂਦਾ, ਕੋਈ ਲੁਕ ਛੁਪ ਨਹੀਂ ਇਹਦੀ। ਬੰਦੇ ਅੱਗੇ ਰੱਖੇ ਮੈਂ, ਦਲਾਲ ਰੱਖੇ ਮੈਂ ਇਹਨਾਂ ਨੇ, ਦਲਾਲਾਂ ਕਰਕੇ ਆਪਣਾ ਕਮਾਇਆ, ਸ਼ਾਮ ਨੂੰ ਕਰਕੇ ਚਲਾ ਜਾਂਦਾ ਆਪਣਾ ਖਾ ਪੀ ਕੇ ਇੱਥੋਂ ਕੋਠੀ ਤੋਂ।
ਇੱਕੀ ਦੁੱਕੀ ਚੱਕ ਦਿਆਂਗੇ। ਰਿਟਾਇਰਡ ਕਰਮਚਾਰੀ ਯੂਨੀਅਨ ਜਿੰਦਾਬਾਦ। ਆਵਾਜ਼ ਦੋ, ਆਵਾਜ਼ ਦੋ। जो हमसे टकराएगा,
ਚੂਰ ਚੂਰ ਹੋ ਜਾਏਗਾ।
जो हमसे टकराएगा, ਰਿਟਾਇਰ ਕਰਮਚਾਰੀ ਯੂਨੀਅਨ ਰਿਟਾਇਰ ਕਰਮਚਾਰੀ ਮੁਲਾਜ਼ਮ ਏਕਤਾ
ਚੂਰ ਚੂਰ ਹੋ ਜਾਏਗਾ। ਜਿੰਦਾਬਾਦ। ਜਿੰਦਾਬਾਦ।
ਮੁਲਾਜ਼ਮ ਏਕਤਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮ ਏਕਤਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅਵਤਾਰ ਚੰਦ ਈਓ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਰਿਟਾਇਰ ਕਰਮਚਾਰੀ ਯੂਨੀਅਨ।
ਆਵਾਜ਼ ਦੋ, ਆਵਾਜ਼ ਦੋ, ਆਵਾਜ਼ ਦੋ, ਆਵਾਜ਼ ਦੋ। ਗੁੰਡਾਗਰਦੀ ਦਾ ਰਾਜ ਗੁੰਡਾਗਰਦੀ ਦਾ ਰਾਜ ਗੁੰਡਾਗਰਦੀ ਦਾ ਰਾਜ ਗੁੰਡਾਗਰਦੀ ਦਾ ਰਾਜ
ਨਹੀਂ ਚਲੇਗੀ। ਨਹੀਂ ਚਲੇਗੀ। ਨਹੀਂ ਚਲੇਗੀ। ਨਹੀਂ ਚਲੇਗਾ। ਇੱਕੀ ਦੁੱਕੀ ਚੱਕ ਦਿਆਂਗੇ।
ਰੁਪਏ ਦਾ ਤੱਕ ਦਿਆਂਗੇ।
ਇੱਕੀ ਦੁੱਕੀ ਚੱਕ ਦਿਆਂਗੇ।
ਤੱਕ ਦਿਆਂਗੇ।
ਰਿਟਾਇਰ ਕਰਮਚਾਰੀ ਯੂਨੀਅਨ ਜਿੰਦਾਬਾਦ। ਆਵਾਜ਼ ਦੋ, ਆਵਾਜ਼ ਦੋ। जो हमसे टकराएगा, चूर चूर हो जाएगा। जो हमसे टकराएगा, चूर चूर हो जाएगा। ਰਿਟਾਇਰ ਕਰਮਚਾਰੀ ਯੂਨੀਅਨ ਜਿੰਦਾਬਾਦ। ਰਿਟਾਇਰ ਕਰਮਚਾਰੀ ਮੁਲਾਜ਼ਮ ਏਕਤਾ ਜਿੰਦਾਬਾਦ।
ਮੁਰਦਾਬਾਦ, ਮੁਰਦਾਬਾਦ। ਈਓ ਅਵਤਾਰ ਚੰਦ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਈਓ ਅਵਤਾਰ ਚੰਦ ਮੁਰਦਾਬਾਦ। ਮੁਰਦਾਬਾਦ।
ਅੱਜ ਰਿਟਾਇਰਡ ਕਰਮਚਾਰੀ ਵੈਲਫੇਅਰ ਐਸੋਸੀਏਸ਼ਨ ਰਾਜਪੁਰਾ ਰਜਿਸਟਰ ਦੇ ਵੱਲੋਂ ਰਾਜਪੁਰਾ ਦੇ ਨਗਰ ਕੌਂਸਲ ਦੇ ਵਿੱਚ ਉਸ ਸਮੇਂ ਵੱਡਾ ਹੰਗਾਮਾ ਕੀਤਾ ਗਿਆ, ਜਦੋਂ ਰਾਜਪੁਰਾ ਨਗਰ ਕੌਂਸਲ ਦੇ ਈਓ ਅਵਤਾਰ ਚੰਦ ਦੇ ਵੱਲੋਂ ਰਿਟਾਇਰਡ ਕਰਮਚਾਰੀਆਂ ਨੂੰ ਨਗਰ ਕੌਂਸਲ ਦੇ ਵਿੱਚ ਮੀਟਿੰਗ ਕਰਨ ਦੀ ਇਜਾਜ਼ਤ ਤੋਂ ਸਾਫ਼ ਇਨਕਾਰ ਕਰ ਦਿੱਤਾ ਗਿਆ। ਰਿਟਾਇਰਡ ਕਰਮਚਾਰੀ ਵੈਲਫੇਅਰ ਐਸੋਸੀਏਸ਼ਨ ਦੇ ਮੈਂਬਰਾਂ ਵੱਲੋਂ ਨਗਰ ਕੌਂਸਲ ਦੇ ਈਓ ਅਵਤਾਰ ਚੰਦ ਤੇ ਆਰੋਪ ਲਗਾਉਂਦੇ ਹੋਏ ਕਿਹਾ ਗਿਆ, ਈਓ ਅਵਤਾਰ ਚੰਦ ਆਪਣੀ ਮਨਮਾਨੀ ਕਰਦੇ ਨੇ ਅਤੇ ਅੱਜ ਸਾਨੂੰ ਨਗਰ ਕੌਂਸਲ ਦੇ ਵਿੱਚ ਮੀਟਿੰਗ ਨਹੀਂ ਕਰਨ ਦਿੱਤੀ ਜਾ ਰਹੀ। ਐਨਾ ਹੀ ਨਹੀਂ, ਉਹਨਾਂ ਨੇ ਕਿਹਾ ਕਿ ਅਵਤਾਰ ਚੰਦ ਈਓ ਦੇ ਵੱਲੋਂ ਨਗਰ ਕੌਂਸਲ ਦੇ ਮੇਨ ਗੇਟਾਂ ਤੇ ਤਾਲੇ ਲਗਾ ਕੇ ਉਹਨਾਂ ਨੂੰ ਨਗਰ ਕੌਂਸਲ ਦੇ ਵਿੱਚ ਆਉਣ ਤੋਂ ਵੀ ਰੋਕਿਆ ਜਾ ਰਿਹਾ ਹੈ। ਇਸ ਤੋਂ ਬਾਅਦ ਰਿਟਾਇਰਡ ਕਰਮਚਾਰੀ ਵੈਲਫੇਅਰ ਐਸੋਸੀਏਸ਼ਨ ਦੇ ਮੈਂਬਰਾਂ ਵੱਲੋਂ ਨਗਰ ਕੌਂਸਲ ਦੇ ਈਓ ਅਵਤਾਰ ਚੰਦ ਦੇ ਦਫ਼ਤਰ ਦੇ ਬਾਹਰ ਬੈਠ ਕੇ ਈਓ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਕਿਹਾ ਗਿਆ ਕਿ ਈਓ ਆਪਣੀਆਂ ਮਨਮਾਨੀਆਂ ਛੱਡ ਦੇਵੇ, ਨਹੀਂ ਤਾਂ ਅਸੀਂ ਮੰਤਰੀ ਜੀ ਨੂੰ ਮਿਲ ਕੇ ਈਓ ਨੂੰ ਰਾਜਪੁਰਾ ਤੋਂ ਚਲਦਾ ਕਰਵਾਵਾਂਗੇ। ਅੱਗੇ ਉਹਨਾਂ ਕਿਹਾ ਕਿ ਅਸੀਂ ਜਲਦ ਹਲਕਾ ਰਾਜਪੁਰਾ ਦੇ ਵਿਧਾਇਕਾ ਮੈਡਮ ਨੀਨਾ ਮਿੱਤਲ ਨੂੰ ਮਿਲ ਕੇ ਈਓ ਦੀ ਇਹਨਾਂ ਮਨਮਾਨੀਆਂ ਦੇ ਬਾਰੇ ਸਾਰੀ ਜਾਣਕਾਰੀ ਦੇਵਾਂਗੇ ਅਤੇ ਸਖਤ ਕਾਰਵਾਈ ਕਰਨ ਦੀ ਪ੍ਰਾਰਥਨਾ ਕਰਾਂਗੇ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਰਿਟਾਇਰਡ ਕਰਮਚਾਰੀ ਵੈਲਫੇਅਰ ਐਸੋਸੀਏਸ਼ਨ ਦੇ ਮੈਂਬਰਾਂ ਦਾ।
ਸੋ ਰਾਜਪੁਰਾ ਦੀ ਨਗਰ ਕੌਂਸਲ ਦੇ ਬਾਹਰ ਖੜੇ ਆ ਤੇ ਰਿਟਾਇਰ ਵੈਲਫੇਅਰ ਐਸੋਸੀਏਸ਼ਨ ਜਿਹੜੀ ਹੈ ਸਾਡੇ ਨਾਲ ਇਸ ਟਾਈਮ ਮੌਜੂਦ ਹੈ। ਇਹਨਾਂ ਦੀ ਕਈ ਮੰਗਾਂ ਹੈਗੀਆਂ, ਜਿਨ੍ਹਾਂ ਨੂੰ ਲੈ ਕੇ ਇਹਨਾਂ ਵੱਲੋਂ ਅੱਜ ਨਗਰ ਕੌਂਸਲ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹਨਾਂ ਦਾ ਇਲਜ਼ਾਮ ਹੈ ਕਿ ਰਾਜਪੁਰਾ ਦੇ ਜਿਹੜੇ ਈਓ ਸਾਹਿਬ ਹੈ, ਉਹ ਕਿਤੇ ਨਾ ਕਿਤੇ ਆਪਣੀ ਮਨਮਾਨੀਆਂ ਕਰ ਰਹੇ ਤੇ ਅੱਜ ਇਹਨਾਂ ਨੂੰ ਮੀਟਿੰਗ ਨਹੀਂ ਕਰਨ ਦਿੱਤੀ ਜਾ ਰਹੀ, ਜਦਕਿ ਪਿਛਲੇ ਕਈ ਸਾਲਾਂ ਤੋਂ ਜਿਹੜੀ ਹੈ ਇਹਨਾਂ ਦੀ ਮੀਟਿੰਗ ਲਗਾਤਾਰ ਇਸ ਨਗਰ ਕੌਂਸਲ ਦੇ ਵਿੱਚ ਹੁੰਦੀ ਹੈ, ਆਈ ਹੈ। ਤੇ ਮੰਥਲੀ ਮੀਟਿੰਗ ਹੁੰਦੀ ਹੈ ਤੇ ਅੱਜ ਇਹਨਾਂ ਵੱਲੋਂ, ਈਓ ਸਾਹਿਬ ਵੱਲੋਂ ਜਿਹੜੇ ਹੈ ਚਾਰੋਂ ਤਰਫ ਜਿਹੜੇ ਹੈ ਤਾਲੇ ਲਾ ਦਿੱਤੇ ਗਏ ਸੀਗੇ ਵੀ ਤਾਂ ਕਿ ਇਹ ਜਿਹੜੇ ਹੈ ਮੀਟਿੰਗ ਹਾਲ ਤੱਕ ਨਾ ਪਹੁੰਚ ਸਕਣ। ਸੋ ਇਹਨਾਂ ਨੇ ਘਿਰਾਵ ਵੀ ਕੀਤਾ, ਅਸੀਂ ਤੁਹਾਨੂੰ ਦਿਖਾਇਆ, ਆਪਾਂ ਗੱਲਬਾਤ ਕਰ ਲੈਂਦੇ ਆ। ਕੀ ਕਹਿਣਾ ਚਾਹੋਗੇ ਜੀ, ਅੱਜ ਕੀ ਸਾਰਾ ਮਾਮਲਾ ਹੈਗਾ ਜੀ?
ਇਹ ਸਾਰਾ ਮਾਮਲਾ ਤੁਹਾਨੂੰ ਪਹਿਲਾਂ ਵੀ ਮੈਂ ਦੱਸ ਚੁੱਕਿਆ ਹਾਂ। ਸਾਰੀ ਹਰ ਮਹੀਨੇ ਮੀਟਿੰਗ ਹੁੰਦੀ ਹੈ 10 ਤਰੀਕ ਦੀ, ਲੇਕਿਨ ਅਗਰ ਛੁੱਟੀ ਆ ਜਾਏ ਤਾਂ ਫਿਰ ਅਸੀਂ ਇੱਕ ਡੇਟ ਬਦਲ ਲੈਂਦੇ ਹਾਂ। 6 ਤਰੀਕ ਨੂੰ ਉਹਨਾਂ ਨੇ ਲੈਟਰ ਦਿੱਤਾ ਸੀ ਪਰਮਿਸ਼ਨ ਵਾਸਤੇ। ਇਹਨਾਂ ਨੇ ਸਾਨੂੰ 7 ਤਰੀਕ ਨੂੰ ਜਵਾਬ ਦਿੱਤਾ ਵੀ ਤੁਸੀਂ ਸੀਨੀਅਰ ਸਿਟੀਜ਼ਨ ਹੋਮ ਚਲੇ ਜਾਓ, ਉੱਥੇ ਮੀਟਿੰਗ ਕਰ ਲਓ। ਅਸੀਂ ਉਹਨਾਂ ਕੋਲ ਗਏ, ਉਹਨਾਂ ਪ੍ਰਧਾਨ ਸਾਨੂੰ ਨਹੀਂ ਮਿਲਿਆ। ਫਿਰ ਅਸੀਂ ਉਸ ਪ੍ਰਧਾਨ ਨੂੰ ਕੰਟੈਕਟ ਕਰਿਆ ਔਰ ਈਓ ਸਾਹਿਬ ਦੇ ਸਾਹਮਣੇ ਲਿਆਏ। ਪ੍ਰਧਾਨ ਨੇ ਸਾਫ਼ ਕਹਿ ਦਿੱਤਾ ਵੀ ਅਸੀਂ ਉਸ ਸੀਨੀਅਰ ਸਿਟੀਜ਼ਨ ਹੋਮ ਵਿੱਚ ਮੀਟਿੰਗ ਨਹੀਂ ਕਰਦੇ। ਉਹ ਲਿਖਤ ਮੈਂ ਤੁਹਾਨੂੰ ਦਿਖਾ ਦਿੱਤੀ ਹੈ, ਫੋਟੋ ਤੁਸੀਂ ਲੈ ਲਓ। ਉਹਦੇ ਬਾਅਦ ਅਸੀਂ ਫਿਰ ਪ੍ਰਧਾਨ ਜੀ ਕੋਲ ਗਏ। ਪ੍ਰਧਾਨ ਜੀ ਸਾਨੂੰ ਪਹਿਲਾਂ ਵਿਸ਼ਵਾਸ ਦਿਵਾਇਆ, ਲੈਟਰ ਵੀ ਖੁਦ ਲਿਖਾਇਆ ਪ੍ਰਧਾਨ ਜੀ ਨੇ। ਅਸੀਂ ਲੈਟਰ ਲਿਖਾਇਆ, ਪ੍ਰਧਾਨ ਜੀ ਨੇ ਜੋ ਵਰਡਿੰਗ ਕਰਨੀ ਸੀ, ਚੇਂਜ ਕਰਨੀ ਸੀ, ਉਹ ਕਰਕੇ ਦੁਬਾਰਾ ਲੈਟਰ ਟਾਈਪ ਕਰਾ ਕੇ ਦਿੱਤਾ। ਪ੍ਰਧਾਨ ਜੀ ਨੇ ਕਿਹਾ ਵੀ ਠੀਕ ਹੈ। ਉਹਦੇ ਬਾਅਦ ਈਓ ਨੇ ਸ਼ਰਤ ਕਰੀ ਹੈ, ਇੱਥੋਂ ਦੇ ਸਥਾਨਕ ਕਰਮਚਾਰੀ ਪੰਜ ਸੱਤ ਨੂੰ ਬੁਲਾ ਲਿਆ ਵੀ ਤੁਸੀਂ ਜਾ ਕੇ ਮਿਲ ਲਓ, ਆਪਣਾ ਪ੍ਰਧਾਨ ਤਾਂ ਪ੍ਰਵਾਨਗੀ ਦੇ ਰਿਹਾ, ਤੁਸੀਂ ਜਾ ਕੇ ਮਿਲ ਲਓ। ਉਹ ਜਾ ਕੇ ਮਿਲੇ, ਫਿਰ ਪ੍ਰਧਾਨ ਉਹਨਾਂ ਦੇ ਕਹੇ ਤੇ ਫਿਰ ਅਸੀਂ ਪ੍ਰਧਾਨ ਨੂੰ ਵੀ ਲੈਟਰ ਦੇ ਕੇ ਗਏ ਵੀ ਪ੍ਰਧਾਨ ਜੀ, ਤੁਸੀਂ ਵਿਚਾਰ ਕਰ ਲਓ, ਇਹ ਮਸਲਾ ਬਹੁਤ ਗੰਭੀਰ ਹੋ ਜਾਏਗਾ, ਤੁਸੀਂ ਸ਼ਹਿਰ ਦਾ ਮਾਹੌਲ ਨਾ ਖਰਾਬ ਕਰੋ, ਤੁਸੀਂ ਸਥਾਨਕ ਪ੍ਰਧਾਨ ਹੋ, ਲੋਕਾਂ ਦੇ ਚੁਣੇ ਨੁਮਾਇੰਦੇ ਹੋ। ਇਹ ਤਾਂ ਈਓ ਹੈ, ਅੱਜ ਚਲਾ ਜਾਏਗਾ, ਇਹਦੇ ਖਿਲਾਫ ਅੱਜ ਸ਼ਿਕਾਇਤ ਹੋਊਗੀ, ਹਫ਼ਤੇ ਬਾਅਦ, ਮਹੀਨੇ ਬਾਅਦ, 2 ਮਹੀਨੇ ਇਹਨੂੰ ਬਦਲਵਾ ਦਿਆਂਗੇ। ਇਹ ਕਿਤੇ ਨਸ਼ੇ 'ਚ ਬੈਠਾ ਹੋਇਆ, ਇਹਨੂੰ ਬਦਲਵਾ ਕੇ ਆਵਾਂਗੇ। ਇਹਦੇ ਕਰਪਸ਼ਨ ਜਿਹੜੀ ਚੱਲ ਰਹੀ ਹੈ ਨਾ, ਉਹ ਇਹਨੂੰ ਵੀ ਪਤਾ।
ਤੁਸੀਂ ਕਰਪਸ਼ਨ ਦੀ ਗੱਲ ਕਰ ਰਹੇ ਹੋ, ਕਿ ਕਰਪਸ਼ਨ ਕਿਸ ਤਰ੍ਹਾਂ ਦੀ ਤੁਸੀਂ ਨਗਰ ਕੌਂਸਲ ਦੇ ਵਿੱਚ ਦੇਖਦੇ ਹੋ?
ਇੱਥੇ ਕਰਪਸ਼ਨ ਦੇ ਵਿੱਚ ਜਿਹੜੀ ਚੱਲ ਰਹੀ ਹੈ, ਉਹ ਪ੍ਰਧਾਨ ਜੀ ਨੂੰ ਵੀ ਪਤਾ ਹੈ, ਈਓ ਨੂੰ ਪਤਾ ਹੈ। ਐਨਓਸੀ ਤਕਰੀਬਨ ਲੋਕ ਐਨਓਸੀ ਪ੍ਰਾਪਰਟੀ ਵਾਸਤੇ ਲੈਣ ਆਉਂਦੇ ਆ, ਕਿਉਂਕਿ ਰਜਿਸਟਰ ਨਹੀਂ ਹੁੰਦੀਆਂ, ਮਜਬੂਰਨ ਤੌਰ ਤੇ ਉਹ ਪੈਸੇ ਦੇ ਕੇ ਚਲੇ ਜਾਂਦੇ ਆ, ਲੇਕਿਨ ਉਹ ਸਾਹਮਣੇ ਆਉਣਾ ਨਹੀਂ ਚਾਹੁੰਦੇ ਕਿਉਂਕਿ ਉਹਨਾਂ ਦਾ ਕੰਮ ਹੋ ਗਿਆ। ਉਹ ਮਜਬੂਰ ਬੰਦੇ ਆਉਣਗੇ ਸਾਹਮਣੇ ਅਗਰ ਇਸ ਕਰਮਚਾਰੀ ਨੂੰ ਸੀਟ ਤੋਂ ਬਦਲ ਦਿੱਤਾ ਜਾਵੇ।
ਤੁਹਾਨੂੰ ਲੱਗਦਾ ਨਹੀਂ ਕਿ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਹੈ ਤਾਂ ਸੱਚ ਸਾਹਮਣੇ ਆ ਜਾਏਗਾ?
ਹਾਂ, ਮੇਰਾ ਵਿਚਾਰ ਹੈ ਅਗਰ ਈਓ ਸਾਹਿਬ ਚਾਹਣ ਉਸ ਸੀਟ ਤੋਂ ਐਨਓਸੀ ਜਿਹੜਾ ਕਰਮਚਾਰੀ ਹੈ ਦਿੰਦੇ ਆ, ਉਸ ਨੂੰ ਹਟਾ ਦੇਣ, ਸਾਰਾ ਪਰਦਾ ਖੁੱਲ ਜਾਏਗਾ।
ਤੇ ਤੁਸੀਂ ਵਿਧਾਇਕਾ ਮੈਡਮ ਨੀਨਾ ਮਿੱਤਲ ਨੂੰ ਮਿਲੇ ਇਸ ਸੰਬੰਧ ਦੇ ਵਿੱਚ?
ਨਹੀਂ, ਅਸੀਂ ਨੀਨਾ ਮਿੱਤਲ ਜੀ ਨਹੀਂ ਮਿਲੇ।
ਹਾਂਜੀ ਹਾਂਜੀ
ਅਸੀਂ ਹੁਣ ਮਿਲਣ ਦਾ ਪ੍ਰੋਗਰਾਮ ਬਣਾ ਰਹੇ ਹਾਂ। ਇਹਦੇ ਬਾਅਦ ਸਰਦਾਰ ਬਲਬੀਰ ਸਿੰਘ ਜੀ ਐਮਪੀ ਦਾ ਇਲੈਕਸ਼ਨ ਜਿਹੜੇ ਲੜ ਰਹੇ ਨੇ ਰਾਜਪੁਰਾ।
ਜਿਵੇਂ ਕਿ ਚੁਣਾਵਾਂ ਦਾ ਟਾਈਮ ਹੈ, ਤੁਹਾਡੀਆਂ ਵੀ ਵੋਟਾਂ ਹੈਗੀਆਂ, ਕਿੰਨੇ ਕੁ ਮੈਂਬਰ ਹੈਗੇ ਤੁਹਾਡੇ ਇਸ ਯੂਨੀਅਨ ਦੇ ਵਿੱਚ?
ਸਾਡਾ 100 ਮੈਂਬਰ ਹੈ ਜੀ।
ਠੀਕ ਹੈ ਜੀ, ਤੇ ਤੁਸੀਂ ਉਹਨਾਂ ਨੂੰ ਦੱਸੋਗੇ ਵੀ ਸਾਡੀ 100 ਵੋਟਾਂ ਹੈਗੀਆਂ ਤੇ ਅਸੀਂ 500 ਵੋਟਾਂ ਜਿਹੜੇ ਪਰਿਵਾਰ ਦੇ।
100 ਨਹੀਂ, 500 ਵੋਟਰ ਹੈ।
ਤੇ ਤੁਸੀਂ ਗੱਲ ਕਰ ਰਹੇ ਸੀ ਕੁਝ ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ ਸੀ ਤੁਸੀਂ ਕੁਝ।
ਆਮ ਆਦਮੀ ਪਾਰਟੀ ਮੈਂ ਕਹਿ ਰਿਹਾ ਵੀ ਜਦ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਨੇ, ਉਹ ਸਾਰਾ ਰੌਲਾ ਪਾ ਰਹੇ ਹੈ, ਲੋਕਤੰਤਰ ਖਤਰੇ ਵਿੱਚ ਹੈ। ਕਿਹੜਾ ਇਹ ਲੋਕਤੰਤਰ ਹੈ? ਦਰਵਾਜ਼ੇ ਬੰਦ ਕਰਾ ਦੇਣਾ। ਜਿੱਥੇ 35 35 ਸਾਲ ਅਸੀਂ ਨੌਕਰੀ ਕਰੀ ਹੈ, ਅਸੀਂ ਐਂਟਰ ਨਹੀਂ ਕਰ ਸਕਦੇ।
ਇਹ ਕਿਸ ਉਹਨੇ ਮੁੱਖ ਮੰਤਰੀ ਤਾਂ ਨਹੀਂ ਕਿਹਾ ਵੀ ਤਾਲੇ ਲਾਓ।
ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਜੇ ਤੁਸੀਂ ਮਿਲੋਗੇ, ਤੁਹਾਨੂੰ ਪਤਾ ਕਿ ਉਹ ਮਸਲੇ ਜਿਹੜੇ ਹੱਲ ਕਰ ਦਿੰਦੇ ਹੁੰਦੇ ਆ। ਸ਼ਾਇਦ ਤੁਸੀਂ ਮਿਲੇ ਨਹੀਂ, ਉਹਨਾਂ ਦੀ ਨੌਲੇਜ ਵਿੱਚ ਲਿਆਓ ਤਾਂ ਇਹ ਮਸਲਾ ਹੱਲ ਹੋ ਜਾਏਗਾ।
ਇਹ ਤਾਂ ਉਹਨਾਂ ਦੀ ਮਰਜ਼ੀ ਹੈ ਨਾ, ਪ੍ਰਸ਼ਾਸਨ ਦੀ ਮਰਜ਼ੀ ਹੈ। ਇਹਦੇ ਬਾਰੇ ਅਸੀਂ ਕੋਈ ਗਰੰਟੀ ਨਹੀਂ ਦੇ ਸਕਦੇ। ਅਸੀਂ ਮਿਲਾਂਗੇ, ਆਪਣਾ ਮੰਗ ਪੱਤਰ ਦੇਵਾਂਗੇ ਉਹਨਾਂ ਨੂੰ, ਉਹਨਾਂ ਦੇ ਨੋਟਿਸ ਦਿਆਂਗੇ ਵੀ ਇਹ ਈਓ ਉੱਥੇ ਹਾਲਾਤ ਖਰਾਬ ਕਰਨਾ ਚਾਹੁੰਦਾ। ਇਹ ਚਾਹੁੰਦਾ ਵੀ ਜਿਹੜੇ ਮੌਜੂਦਾ ਕਰਮਚਾਰੀ ਹੈ ਪਲੱਸ ਰਿਟਾਇਰ ਕਰਮਚਾਰੀ ਆਪਸ ਵਿੱਚ ਲੜਾਈ ਕਰਨ, ਮੁਕੱਦਮਾ ਦਰਜ ਹੋਵੇ। ਇਹਦੀ ਸ਼ਰਾਰਤ ਹੈ। ਅਗਰ ਇਹਦੀ ਸ਼ਰਾਰਤ ਨਾ ਹੁੰਦੀ ਸਾਨੂੰ।
ਤੁਹਾਡੀ ਗੱਲ ਨਹੀਂ ਸੁਣ ਰਹੇ ਹੈ?
ਨਹੀਂ ਸੁਣ ਰਿਹਾ, ਸੁਣਦਾ ਬੇਢੰਗਾ, ਬੇਢੰਗਾ ਬੰਦਾ ਹੈ ਨਾ। ਸਾਨੂੰ ਜਦ ਪਹਿਲਾਂ ਕਹਿੰਦਾ ਤੁਸੀਂ ਲਿਖ ਕੇ ਯਾਰ ਪਰਮਿਸ਼ਨ ਨਾ ਲਿਆ ਕਰੋ, ਅਸੀਂ ਕਿਹਾ ਠੀਕ ਹੈ ਸਰ। ਜਦ ਅਸੀਂ ਅਪ੍ਰੈਲ ਦੀ ਮੀਟਿੰਗ ਕਰੀ ਤਾਂ ਅਸੀਂ ਲਿਖ ਕੇ ਦਿੱਤਾ, ਇਹਨੇ ਸਿੱਧਾ ਡਾਇਰੈਕਟ ਸਟੋਰ ਕੀਪਰ ਨੂੰ ਦਿੱਤਾ ਜਿਹਦੇ ਕੋਲ ਚਾਬੀਆਂ ਹੁੰਦੀਆਂ। ਨੈਕਸਟ ਅਸੀਂ ਕਹਿੰਦੇ ਫਿਰ ਇਹਨੇ ਸੁਪਰਡੈਂਟ ਨੂੰ ਮਾਰਕ ਕਰ ਦਿੱਤੀ। ਸ਼ਰਾਰਤ, ਇਹਦਾ ਸ਼ਰਾਰਤੀ ਦਿਮਾਗ ਦੇਖੋ ਇਹਦਾ ਵੀ ਇਸਨੇ ਬਜਾਏ ਕਲਰਕ ਦੇ ਸਟੋਰ ਕੀਪਰ ਨੂੰ ਮਾਰਕ ਕਰਨ ਦੇ ਇਸਨੇ ਸੁਪਰਡੈਂਟ ਨੂੰ ਮਾਰਕ ਕਰ ਦਿੱਤੀ। ਸੁਪਰਡੈਂਟ ਨੇ ਆਪਣਾ ਵੇਰਵਾ ਦੇ ਦਿੱਤਾ, ਇੱਥੇ ਮੀਟਿੰਗ ਨਹੀਂ ਜੀ, ਇਹ ਅਧਿਕਾਰੀ ਦੂਸਰੇ ਕਰ ਸਕਦੇ ਹੈ, ਇਹ ਨਗਰ ਕੌਂਸਲ ਦੇ ਕਰਮਚਾਰੀ ਨਹੀਂ ਕਰ ਸਕਦੇ। ਦੇਖੋ, ਜਿੱਥੇ 35 ਸਾਲ ਅਸੀਂ ਨੌਕਰੀ ਕਰੀ ਹੈ, 20-20 ਸਾਲ, 18-18 ਸਾਲ ਵਾਲੇ ਜਿਹਨਾਂ ਰਿਟਾਇਰਮੈਂਟ ਹੋ ਗਏ, ਰਿਟਾਇਰਮੈਂਟ ਹੋ ਗਈ ਹੈ, ਰਿਟਾਇਰਮੈਂਟ ਹੋ ਗਈ ਹੈ, ਇੱਥੇ ਅਸੀਂ ਆਪਣੀ ਇਮਾਨਦਾਰੀ ਨਾਲ ਸਰਵਿਸ ਕੀਤੀ ਹੈ। ਇਹਨਾਂ ਨੂੰ ਤਾਂ ਸਾਨੂੰ ਸ਼ਾਬਾਸ਼ ਦੇਣੀ ਚਾਹੀਦੀ ਹੈ। ਅਸੀਂ ਅੱਜ ਤੋਂ 6 ਮਹੀਨੇ ਪਹਿਲਾਂ ਨੀਨਾ ਮਿੱਤਲ ਨੂੰ ਸਨਮਾਨਿਤ ਕੀਤਾ ਸੀਗਾ, ਰਿਟਾਇਰ ਕਰਮਚਾਰੀ ਯੂਨੀਅਨ ਨੇ ਸਰੋਪਾ ਦਿੱਤਾ ਸੀਗਾ। ਉਹਦੇ 100, 150 ਬੰਦਾ, 200 ਬੰਦਾ ਇਕੱਠਾ ਹੋਇਆ ਸੀਗਾ। ਅਸੀਂ ਖਰਚ ਕਰਿਆ ਆਪਣੀ ਇੱਜ਼ਤ ਬਣਾਉਣ ਦੀ ਖਾਤਰ। ਇਹ ਨਹੀਂ ਸੀਗਾ ਵੀ ਸਾਨੂੰ ਵੀ ਕਮਰਾ ਵੀ ਮਿਊਨਿਸਪਲ ਹਾਲ ਵੀ ਮੀਟਿੰਗ ਕਰਨ ਵਾਸਤੇ ਇੱਕ ਦਿਨ ਵਾਸਤੇ 2 ਘੰਟੇ ਬੈਠਦੇ ਆ, ਉਹ ਵੀ ਨਹੀਂ ਦੇਣਗੇ। ਕੋਈ ਪਿੱਛੇ ਐਸਾ ਅਨਸਰ ਹੈ ਕੋਈ, ਮੈਂ ਨਹੀਂ ਕਹਿੰਦਾ ਵੀ ਕੌਣ ਹੈ, ਇਹ ਤਾਂ ਈਓ ਦੱਸੇਗਾ। ਸੋ ਈਓ ਪੁੱਛੋ ਵੀ ਕਿਉਂ ਤੁਸੀਂ ਰੁਕਾਵਟ ਕਰੀ ਕੱਟੀ ਹੈ।
ਸੋ ਸਾਡੇ ਨਾਲ ਸਾਬਕਾ ਈਓ ਵੀ ਜਿਹੜੇ ਹੈ ਇਸ ਟਾਈਮ ਮੌਜੂਦ ਹੈ, ਇਹੀ ਜਿਹੜੀ ਹੈ ਸਥਿਤੀ ਜਿਹੜੀ ਹੈ ਸਹੀ ਦੱਸ ਸਕਦੇ ਆ। ਇਹ ਤੁਹਾਨੂੰ ਕੀ ਲੱਗਦਾ ਜੀ, ਤੁਸੀਂ ਈਓ ਵੀ ਰਹੇ ਹੋ, ਵੀ ਕਿਸ ਤਰ੍ਹਾਂ ਮਾਹੌਲ ਬਣਿਆ ਹੋਇਆ ਹੈ?
ਸਰ, ਮੈਂ ਗੁਰਦੀਪ ਸਿੰਘ ਭੋਗਲ ਐਡਵੋਕੇਟ, ਸਾਬਕਾ ਈਓ। ਇਹ ਬਿਲਕੁਲ ਛੋਟੀ ਜਿਹੀ ਸਮੱਸਿਆ ਹੈ ਜਿਹੜੀ ਕਿ ਈਓ ਸਾਹਿਬ ਵੱਲੋਂ ਸੈੱਟ ਨਹੀਂ ਹੋ ਰਹੀ। ਇਹ ਪਤਾ ਨਹੀਂ ਰੀਜ਼ਨ ਕੀ ਹੈ, ਪਿੱਛੇ ਕੀ ਬੈਕਗਰਾਉਂਡ ਹੈ, ਕੁਝ ਨਹੀਂ ਕਹਿ ਸਕਦਾ, ਕਿਉਂਕਿ ਈਓ ਕੋਲ ਹਰ ਦਿਨ ਸਮੱਸਿਆ ਆਉਂਦੀਆਂ ਆਉਂਦੀਆਂ, ਪਰ ਨਾਲ ਨਾਲ ਸੈਟਲ ਹੋ ਜਾਂਦੀਆਂ। ਫਿਰ ਦੋ ਯੂਨੀਅਨ ਦਾ ਟਕਰਾਅ ਹੋਣਾ, ਉਹ ਵੀ ਮੁਲਾਜ਼ਮ ਕਮੇਟੀ ਦੇ ਹੈ, ਇੱਧਰ ਵੀ ਕਮੇਟੀ ਦੇ ਮੁਲਾਜ਼ਮ ਹੈ, ਰਿਟਾਇਰੀ ਕਰਮਚਾਰੀ ਹੈ, ਉੱਧਰ ਮੌਜੂਦਾ ਹੈ, ਤੇ ਦੋਨਾਂ ਦਾ ਇੱਕ ਕਰਾਉਣਾ, ਦੋਨਾਂ ਦੀ ਇੱਕ ਸੁਲ੍ਹਾ ਕਰਾਉਣੀ ਕੋਈ ਵੱਡੀ ਗੱਲ ਨਹੀਂ ਹੈ। ਇਹ ਸਮਝ ਹੀ ਨਹੀਂ ਆਉਂਦਾ ਇੰਨਾ ਇਸ਼ੂ ਕਿਉਂ ਉਲਝ ਰਿਹਾ।
ਦੇਖੋ, ਜਿਵੇਂ ਅੱਜ ਤਾਲੇ ਵੀ ਲਾ ਦਿੱਤੇ ਗਏ ਨਗਰ ਕੌਂਸਲ ਨੂੰ, ਡਿਊਟੀ ਟਾਈਮ ਹੈ, ਨਗਰ ਕੌਂਸਲ ਦੇ ਲੋਕਾਂ ਨੇ ਵੀ ਆਉਣਾ ਹੈ, ਲੋਕ ਵੀ ਪਰੇਸ਼ਾਨ ਹੋ ਰਹੇ ਹੈ, ਪਬਲਿਕ ਪਰੇਸ਼ਾਨ ਹੋ ਰਹੀ ਹੈ।
ਇਹ ਸਾਰਾ ਇਲੀਗਲ ਹੈ, ਗੈਰ ਕਾਨੂੰਨੀ ਹੈ, ਤਾਲੇ ਨਹੀਂ ਲਾਣੇ ਬਣਦੇ। ਏਡੀ ਕੋਈ ਬਾਹਰ ਦਾ ਮੁਲਾਜ਼ਮ ਤਾਂ ਹੈ ਨਹੀਂ, ਇੱਥੋਂ ਦੇ ਰਿਟਾਇਰੀ ਕਰਮਚਾਰੀ ਹੈ, ਕੋਈ ਇਹਨਾਂ ਕੋਲ ਕੋਈ ਹਥਿਆਰ ਨਹੀਂ ਹੈ, ਕੁਝ ਨਹੀਂ ਹੈ। ਸ਼ਾਂਤਮਈ ਢੰਗ ਨਾਲ ਵੀ ਮੀਟਿੰਗ ਕਰਨ ਆਏ ਹੈ ਤੇ ਉਹ ਤੋਂ ਵੀ ਰੋਕਿਆ ਜਾ ਰਿਹਾ।
ਮਹੀਨਾ ਮੀਟਿੰਗ ਹੋਣਾ।
ਤੇ ਤੁਹਾਨੂੰ ਲੱਗਦਾ ਨਹੀਂ ਕਿ ਈਓ ਸਾਹਿਬ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ? ਮੈਡਮ ਨੀਨਾ ਮਿੱਤਲ ਨੂੰ ਤੁਸੀਂ ਦੱਸੋ ਇਸ ਬਾਰੇ ਜਾ ਕੇ।
ਨਹੀਂ, ਅਜੇ ਐਮਐਲਏ ਸਾਹਿਬ ਨੂੰ ਇਹ ਨਹੀਂ ਮਿਲੇ ਹੈ ਸਾਡੇ ਮੁਲਾਜ਼ਮ। ਇਹ ਤੋਂ ਬਾਅਦ ਇਹਨਾਂ ਦਾ ਮਿਲਣ ਦਾ ਵਿਚਾਰ ਹੈਗਾ।
ਠੀਕ ਹੈ।
ਹਾਂ।
ਠੀਕ ਹੈ। ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਚੌਧਰੀ ਸਾਹਿਬ, ਤੁਹਾਨੂੰ ਪਹਿਲੇ ਪਤਾ, ਤੁਹਾਡੇ ਪੱਤਰਕਾਰਾਂ ਨੂੰ ਇਹ ਪੰਗੇ ਲੈ ਆਏ ਨੇ ਲਿਆ। ਤੁਹਾਡੇ ਇਹਨਾਂ ਇੱਥੇ ਬੋਰਡ ਬਾਹਰ ਲਵਾਏ ਸੀ ਚਾਵਲਾ ਜੀ ਦੇ, ਤੁਸੀਂ ਵੀ ਇਹਨੂੰ ਭਜਾਇਆ ਇੱਥੋਂ ਤੇ ਅਸੀਂ ਵੀ ਇਹਨੂੰ ਭਜਾਉਣਾ ਚਾਹੁੰਦੇ ਹਾਂ ਇੱਥੋਂ। ਇਹ ਜਿੱਦਾਂ ਗਲਤ ਹਰਕਤਾਂ, ਇਹਨਾਂ ਪੰਗਾ, ਇਹਨੂੰ ਸ਼ੁਰੂ ਦੀ ਆਦਤ ਪਈ ਵੀ ਹੈ ਵੀ ਹਰੇਕ ਨਾਲ ਪੰਗੇ ਲਈ ਜਾਓ, ਵੀ ਮੈਨੂੰ ਆਪੇ ਚੱਕਣਗੇ ਇੱਥੋਂ। ਇਹ ਇੱਕ ਨੰਬਰ ਦਾ ਕਰਪਟ ਬੰਦਾ ਹੈ, ਸਰੇਆਮ ਪੈਸੇ ਲੈਂਦਾ, ਕੋਈ ਲੁਕ ਛੁਪ ਨਹੀਂ ਇਹਦੀ। ਬੰਦੇ ਅੱਗੇ ਰੱਖੇ ਮੈਂ, ਦਲਾਲ ਰੱਖੇ ਮੈਂ ਇਹਨਾਂ ਨੇ, ਦਲਾਲਾਂ ਕਰਕੇ ਆਪਣੇ ਕਮਾਇਆ, ਸ਼ਾਮ ਨੂੰ ਕਰਕੇ ਚਲਾ ਜਾਂਦਾ ਆਪਣਾ ਖਾ ਪੀ ਕੇ ਇੱਥੋਂ ਕੋਠੀ ਤੋਂ।
ਤੁਸੀਂ ਬੜੇ ਗੰਭੀਰ ਆਰੋਪ ਲਾ ਰਹੇ ਹੋ ਭ੍ਰਸ਼ਟਾਚਾਰ ਤੇ ਈਓ ਸਾਹਿਬ ਦੇ। ਤੁਹਾਡੇ ਕੋਲ ਕੋਈ ਇਹ ਜਿਹਾ ਕੋਈ ਸਬੂਤ, ਕੋਈ ਬੰਦਾ ਆਇਆ ਹੋਵੇ?
ਪਬਲਿਕ ਰੋਂਦੀ ਜਾਂਦੀ ਹੈ, ਜਦੋਂ ਪੌੜੀਆਂ ਉਤਰਦੀ ਪਬਲਿਕ ਰੋ ਕੇ ਜਾਂਦੀ ਹੈ। ਅਸੀਂ ਖੜੇ ਹੁੰਦੇ ਰੋਜ਼ 2 ਘੰਟੇ ਆਉਂਦੇ ਹਾਂ, ਇਸ ਲਈ ਸਾਡਾ ਆਉਣਾ ਬੰਦ ਕਰਨਾ ਚਾਹੁੰਦੇ ਹਾਂ ਇੱਥੇ। ਵੀ ਇਹ ਰੋਜ਼ ਦੇਖਦੇ ਹਾਂ, ਸਾਡਾ ਜਲੂਸ ਨਿਕਲਦਾ ਇੱਥੇ। ਬੰਦਾ ਪੌੜੀ ਉਤਰਦਾ, ਮਾਂ ਭੈਣ ਦੀ ਗਾਲਾਂ ਕੱਢ ਕੇ ਉਤਰਦਾ ਨੀਚੇ।
ਤੁਸੀਂ ਕੀ ਚਾਹੁੰਦੇ ਹੋ? ਤੁਹਾਨੂੰ ਉਰੇ ਰੂਮ ਮਿਲਣਾ ਚਾਹੀਦਾ?
ਸਾਨੂੰ ਤਾਂ ਅਸੀਂ ਇਹ ਚਾਹੁੰਦੇ, ਸਾਨੂੰ ਤਾਂ ਕਮਰਾ ਦਿੱਤਾ, ਅਸੀਂ ਸ਼ਾਂਤਪੁਰ ਮੀਟਿੰਗ, ਸਾਨੂੰ ਤਾਂ ਕਮਰਾ ਚਾਹੀਦਾ ਬਸ।
ਹਾਂਜੀ ਹਾਂਜੀ
ਇਹ ਸਾਡੀ ਸਾਰੀ ਫੌਜ ਸਾਡੀ ਖੜੀ ਹੈ, ਅਸੀਂ ਇਹਨਾਂ ਦੇ ਨਾਲ ਹਾਂ, ਜੀ ਸਾਡੀ ਫੌਜ ਕਹੇਗੀ ਅਸੀਂ ਤਾਂ ਮੀਟਿੰਗ ਕਰਨੀ ਕਰਨੀ ਹੈ ਇੱਥੇ।
ਜੇ ਤੁਹਾਨੂੰ ਨਹੀਂ ਕਮਰਾ ਮਿਲਦਾ, ਮੰਗਾਂ ਨਹੀਂ ਪੂਰੀਆਂ
ਫਿਰ ਧਰਨੇ ਤੇ ਬੈਠਾਂਗੇ, ਭੁੱਖ ਹੜਤਾਲ ਤੇ ਬੈਠਾਂਗੇ ਅਸੀਂ, ਭੁੱਖ ਹੜਤਾਲ ਤੇ ਬੈਠਾਂਗੇ ਅਸੀਂ।
ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਸੀਗੇ ਨਗਰ ਕੌਂਸਲ ਕਰਮਚਾਰੀ ਜਿਹੜੇ ਰਿਟਾਇਰ ਹੋਏ ਆ, ਉਹਨਾਂ ਵੱਲੋਂ ਜਿਹੜੀਆਂ ਆਪਣੀਆਂ ਮੰਗਾਂ ਰੱਖੀ ਜਾ ਰਹੀਆਂ ਤੇ ਕਾਫੀ ਗੰਭੀਰ ਮਾਮਲਾ ਹੈ ਤੇ ਈਓ ਸਾਹਿਬ ਵੱਲੋਂ ਜਿਹੜੇ ਹੈ ਤਾਲੇ ਲਾਏ ਗਏ ਹੈ। ਤੁਹਾਨੂੰ ਦਿਖਾਉਂਦੇ ਆ ਉਹ ਵੀ ਕਿ ਨਗਰ ਕੌਂਸਲ ਤੇ ਜਿਸ ਟਾਈਮ ਲੋਕਾਂ ਦੇ ਆਉਣ ਜਾਣ ਦਾ ਟਾਈਮ ਹੈ, ਲੋਕੀ ਕੰਮ ਕਰਾਉਣ ਆਉਂਦੇ ਆ, ਉਸ ਟਾਈਮ ਨਗਰ ਕੌਂਸਲ ਨੂੰ ਜਿਹੜੇ ਹੈ ਉਹ ਤਾਲੇ ਲਾ ਦਿੱਤੇ ਗਏ ਹੈ। ਸੋ ਇਹ ਤਾਂ ਈਓ ਸਾਹਿਬ ਹੀ ਦੱਸ ਸਕਦੇ ਹੈ ਜਾਂ ਫਿਰ ਮੈਡਮ ਨੀਨਾ ਮਿੱਤਲ ਦੇ ਕੋਲ ਇਹ ਕਰਮਚਾਰੀ ਜਿਹੜੇ ਹੈ ਜਾ ਰਹੇ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹੀ ਕੁਝ ਮਸਲਾ ਹੱਲ ਕਰਨਗੇ, ਦੇਖਣਾ ਹੋਏਗਾ। ਤੇ ਹੁਣ ਦੇਖਣਾ ਕਿ ਇਹਨਾਂ ਦੀ ਮੰਗਾਂ ਜਿਹੜੀਆਂ ਪੂਰੀ ਹੁੰਦੀਆਂ ਜਾਂ ਫਿਰ ਇਹ ਇਸ ਤਰ੍ਹਾਂ ਹੀ ਜਿਹੜੇ ਹੈ ਨਾਰੇ ਲਾਉਂਦੇ ਰਹਿਣਗੇ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News 89 Punjab, ਹਰ ਖਬਰ ਜਿਸ ਦਾ ਹੋਵੇ ਅਸਰ।